ਪੇਸ਼ ਹੈ Gurpal Singh Litt ਦੀ ਕਹਾਣੀ ਸੁੰਨੀਆਂ ਟਾਹਣਾਂ ਦਾ ਹਾਉ਼ਂਕਾ। ਉਹ ਜਿਹੜਾ ਮਕਾਨ ਹੈ ਨਾ, ਉਹੀ ਰਾਹ ਉੱਪਰਲਾ, ਹਾਂ ਹਾਂ, ਲੋਹੇ ਦੀਆਂ ਪੱਤੀਆਂ ਦੇ ਗੇਟ ਵਾਲਾ ਹੀ, ਇਹ ਉਸੇ ਵਿਚਲੀ ਕਹਾਣੀ ਹੈ। ਗੇਟ ਬੰਦ ਹੈ, ਬੰਦ ਹੀ ਰਹਿੰਦਾ ਹੈ ਸਾਲਾਂ ਤੋਂ। ਹੁਣ ਤਾਂ ਉਸ ਦੀਆਂ ਪੱਤੀਆਂ ਵੀ ਜੰਗਾਲੀਆਂ ਗਈਆਂ ਨੇ। ਜੇ ਦੋਵੇਂ ਪੱਲਿਆਂ ਨੂੰ ਧੱਕ ਕੇ ਵੀ ਖੋਲ੍ਹਣਾ ਚਾਹੋ ਤਾਂ ਵੀ ਬੜੀ ਔਖ ਨਾਲ ਖੁੱਲ੍ਹੇਗਾ। ਇੰਨੇ ਵਰ੍ਹਿਆਂ ਤੋਂ ਕਿਸੇ ਨੇ ਖੋਲ੍ਹਿਆ ਹੀ ਨਹੀਂ ਹੈ ਨਾ। ਆਹ ਰਸਤੇ ਦੇ ਨਾਲ ਨਾਲ ਜਿਹੜੀ ਦੀਵਾਰ ਬਣੀ ਹੋਈ ਹੈ, ਇਸ ਦੇ ਸਿਰੇ ਉੱਤੇ ਰਾਹ ਹੈ ਅੰਦਰ ਜਾਣ ਲਈ। ਵਿਹੜਾ ਵੇਖ ਰਹੇ ਹੋ, ਕਿੱਡਾ ਵਿਸ਼ਾਲ ਵਿਹੜਾ ਹੈ। ਸਾਹਮਣੀ ਕੰਧ ਦੇ ਨਾਲ ਨਾਲ ਜਿਹੜੀ ਖੁਰਲੀ ਬਣੀ ਹੋਈ ਹੈ, ਹੁਣ ਤਾਂ ਅੱਧ ਢਹੀ ਹੋ ਚੁੱਕੀ ਹੈ। ਉਸ ਵਿੱਚ ਸੁੱਕੇ ਪੱਤੇ ਬਿਖਰੇ ਪਏ ਨੇ। ਬਸ ਖੁਰਲੀ ਦੇਖ ਕੇ ਲੱਗ ਨਹੀਂ ਰਿਹਾ ਤੁਹਾਨੂੰ ਕਿ ਕਦੀ ਇੱਥੇ ਦਸ ਪੰਦਰਾਂ ਡੰਗਰ ਬੰਨ੍ਹੇ ਜਾਂਦੇ ਹੋਣਗੇ? ਪਰ ਹੁਣ ਕਿਵੇਂ ਸੁੰਨੀ ਪਈ ਐ, ਵਿਧਵਾ ਦੀ ਮਾਂਗ ਵਾਂਗੂ। ਸਾਰਾ ਵਿਹੜਾ ਹੀ ਕਿਵੇਂ ਸੁੰਨਾ ਸੁੰਨਾ ਲੱਗ ਰਿਹਾ ਹੈ, ਇੱਕਦਮ ਵੀਰਾਨ ਜਿਹਾ। ਜਿੱਡਾ ਵਿਸ਼ਾਲ ਵਿਹੜਾ, ਓਨੀ ਡੂੰਘੀ ਚੁੱਪ ਪਸਰੀ ਪਈ ਹੈ। ਕਦੀ ਇਹ ਵਿਹੜਾ ਵੀ ਧੜਕਦਾ ਸੀ, ਜ਼ਿੰਦਗੀ ਸੀ ਇੱਥੇ, ਚਹਿਲ ਪਹਿਲ, ਹੱਸਣਾ ਰੁੱਸਣਾ, ਸ਼ਹਿਨਾਈਆਂ ਦਾ ਸ਼ੋਰ, ਬੱਚਿਆਂ ਦੀਆਂ ਕਿਲਕਾਰੀਆਂ, ਉੱਚੀ ਹਾਕਾਂ ਮਾਰ ਕੇ ਇੱਕ ਦੂਜੇ ਨੂੰ ਬੁਲਾਉਣਾ, ਸਾਰਾ ਕੁਝ ਹੀ ਤਾਂ ਸੀ। ਹੁਣ ਤਾਂ ਉਹ ਸਭ ਕੁਝ ਉਹਨਾਂ ਦੋਵਾਂ ਦੇ ਚੇਤਿਆਂ ਵਿੱਚ ਹੀ ਬਾਕੀ ਰਹਿ ਗਿਆ ਬਸ। ਉਹਨਾਂ ਦੋਵਾਂ ਦੇ? ਹਾਂ, ਉਹਨਾਂ ਦੋਵਾਂ ਵਿੱਚੋਂ ਕੋਈ ਵੀ ਵਿਖਾਈ ਨਹੀਂ ਦੇ ਰਿਹਾ। ਅਜੇ ਹਨੇਰਾ ਇੰਨਾ ਸੰਘਣਾ ਤਾਂ ਨਹੀਂ ਹੋਇਆ ਕਿ ਵਿਹੜੇ ਵਿੱਚ ਘੁੰਮ ਫਿਰ ਰਿਹਾ ਬੰਦਾ ਵੀ ਵਿਖਾਈ ਨਾ ਦੇਵੇ। ਏਡੀ ਕੋਠੀ ਦੇ ਸਿਰਫ ਇੱਕ ਕਮਰੇ ਵਿੱਚ ਰੋਸ਼ਨੀ ਹੈ, ਜਾਂ ਫਿਰ ਰੋਸ਼ਨੀ ਵਿੱਚ ਉੱਥੇ ਹੀ ਹੋਣਗੇ ਦੋਵੇਂ। ਹੋ ਸਕਦਾ ਹੈ ਦੋਵੇਂ ਰਸੋਈ ਵਿੱਚ ਹੋਣ ਜਾਂ ਫਿਰ ਕਮਰੇ 'ਚ। ਇਹ ਵੀ ਹੋ ਸਕਦਾ ਹੈ ਕਿ ਉਹਨਾਂ ਵਿੱਚੋਂ ਇੱਕ ਕਮਰੇ ਵਿੱਚ ਹੋਵੇ, ਦੂਜਾ ਰਸੋਈ 'ਚ। ਰਸੋਈ ਦੀ ਬੱਤੀ ਬੁਝੀ ਹੈ, ਸ਼ਾਇਦ ਹੁਣ ਕੋਈ ਬਾਹਰ ਆਵੇ। ਵੇਖਿਆ, ਅੰਦਾਜ਼ਾ ਕਿੰਨਾ ਠੀਕ ਨਿਕਲਿਆ। ਉਹ ਜਿਹੜੀ ਝੁਕੀ ਝੁਕੀ ਜਿਹੀ ਬਿਰਧ ਮਾਈ ਸਾਗ ਦੀ ਟੋਕਰੀ ਚੁੱਕੀ ਰਸੋਈ ਵਿੱਚੋਂ ਨਿਕਲ ਕੇ ਕਮਰੇ ਵੱਲ ਵਧ ਰਹੀ ਹੈ ਨਾ, ਉਹ ਅੰਮੀ ਨੇ, ਕਹਾਣੀ ਦੇ ਇੱਕ ਪਾਤਰ। ਆਪਾ ਕਹਾਣੀ ਦੇ ਦੂਜੇ ਪਾਤਰ ਸ਼ਾਇਦ ਕਮਰੇ ਵਿੱਚ ਹੀ ਹੋਣ। ਵੱਧਦੀ ਉਮਰ ਨੇ ਅੰਮੀ ਨੂੰ ਕਿਵੇਂ ਝੁਕ ਝੁਕ ਕੇ ਤੁਰਨ ਲਈ ਮਜਬੂਰ ਕਰ ਦਿੱਤਾ ਹੈ। ਸ਼ਾਇਦ ਸਾਗ ਦੀ ਟੋਕਰੀ ਦੇ ਬੋਝ ਦਾ ਵੀ ਕੁਝ ਅਸਰ ਹੈ। ਟੋਕਰੀ ਦੇ ਉੱਪਰ ਤੱਕ ਭਰੀ ਹੋਣ ਵਿੱਚ ਆਪਣੀ ਕਹਾਣੀ ਦਾ ਇੱਕ ਭੇਤ ਛੁਪਿਆ ਹੋਇਆ ਹੈ। ਭੇਤ ਦੀ ਇੱਕ ਗੱਲ ਹੋਰ ਦੱਸਾਂ, ਜੇ ਥੋੜ੍ਹਾ ਜਿਹਾ ਨੇੜੇ ਹੋ ਕੇ ਵੇਖੀਏ ਤਾਂ ਅੰਮੀ ਦੇ ਚਿਹਰੇ ਉੱਤੇ ਅੱਜ ਇੱਕ ਹੁਲਾਸ ਵਿਖਾਈ ਦੇਵੇਗਾ। ਉਂਝ ਹੁਲਾਸ ਨਹੀਂ ਹੁੰਦਾ, ਬਸ ਇੱਕ ਥਕਾਵਟ ਜਿਹੀ ਝੁਰੜੀਆਂ ਵਿੱਚ ਬੈਠੀ ਰਹਿੰਦੀ ਐ ਸਦਾ, ਅੰਮੀ ਦੇ ਵੀ ਤੇ ਆਪਾ ਦੇ ਵੀ। ਜੀ ਹਾਂ, ਸਰ੍ਹਾਣਿਆਂ ਦੇ ਸਹਾਰੇ ਜਿਹੜੇ ਬਜ਼ੁਰਗ ਬੈਠੇ ਨੇ, ਬੱਚੇ ਇਹਨਾਂ ਨੂੰ ਆਪਾ ਹੀ ਕਹਿੰਦੇ ਸਨ। ਹੁਣ ਵੀ ਜਦੋਂ ਕਦੇ ਵੀ ਪਿੰਡ ਆਉਣ ਤਾਂ ਆਪਾ ਕਹਿ ਕੇ ਹੀ ਬੁਲਾਉਂਦੇ ਨੇ। ਅੰਮੀ ਉਹਨਾਂ ਨੂੰ ਏ ਜੀ ਕਹਿੰਦੇ ਨੇ, ਜਾਂ ਜੀਤ ਦੇ ਬਾਪੂ, ਜਾਂ ਮੈਂ ਆਖਿਆ। ਆਪਾ ਵੀ ਅੰਮੀ ਨੂੰ ਇਸੇ ਤਰ੍ਹਾਂ ਬੁਲਾਉਂਦੇ ਨੇ, ਦੇਵ ਦੀ ਮਾਂ, ਜਾਂ ਸੁਣ, ਜਾਂ ਬੋਲੀਏ, ਜਾਂ ਇਸੇ ਤਰ੍ਹਾਂ ਕੋਈ ਹੋਰ ਸੰਬੋਧਨ। ਅੰਮੀ ਟੋਕਰੀ ਹੇਠਾਂ ਰੱਖ ਕੇ ਬੈਠ ਗਏ ਨੇ। ਕੁਝ ਚਿਰ ਚੁੱਪਚਾਪ ਬੈਠੇ ਰਹਿੰਦੇ ਨੇ, ਜਿਵੇਂ ਉਖੜੇ ਹੋਏ ਸਾਹਾਂ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਹੇ ਹੋਣ। ਫੇਰ ਦਾਤੀ ਖੱਬੇ ਪੈਰ ਦੇ ਹੇਠਾਂ ਦੱਬ ਲੈਂਦੇ ਨੇ। ਅੱਜ ਦਿਨ ਸਾਡੇ ਵਾਂਗ ਬੁੱਢਾ ਹੋ ਗਿਆ ਲੱਗਦਾ ਹੈ, ਮੁੱਕਣ 'ਚ ਹੀ ਨਹੀਂ ਆਉਂਦਾ। ਆਪਾ ਕੋਈ ਉੱਤਰ ਨਹੀਂ ਦਿੰਦੇ, ਗੁਟਕਾ ਪੜ੍ਹਦੇ ਰਹਿੰਦੇ ਨੇ। ਮੈਂ ਕਿਹਾ, ਤੈਨੂੰ ਨਹੀਂ ਲੱਗਦਾ ਕੀ ਜਿਵੇਂ ਦਿਨ ਮੁੱਕਣ 'ਚ ਹੀ ਨਹੀਂ ਆਉਂਦਾ? ਆਪਾ ਹੱਸ ਪਏ ਨੇ। ਦਿਨ ਤਾਂ ਪਹਿਲਾਂ ਵਾਂਗ ਹੀ ਲੰਘ ਰਿਹਾ ਹੈ, ਤੇਰਾ ਮਨ ਹੀ ਕਾਹਲਾ ਪੈ ਗਿਆ ਲੱਗਦਾ। ਦੇਵ ਜੇ ਆਇਆ ਵੀ ਤਾਂ ਨੌ ਵਜੇ ਤੋਂ ਪਹਿਲਾਂ ਨਹੀਂ ਆਉਂਦਾ, ਸਾਢੇ ਸੱਤ ਤਾਂ ਗੱਡੀ ਲੁਧਿਆਣੇ ਆ ਕੇ ਲੱਗਦੀ ਐ। ਆਊਗਾ ਵੀ, ਆਉਣਾ ਤਾਂ ਚਾਹੀਦਾ। ਮੈਂ ਜ਼ੋਰ ਦੇ ਕੇ ਲਿਖਿਆ ਤਾਂ ਸੀ ਬਈ ਬੱਚਿਆਂ ਨੂੰ ਨਾਲ ਲੈ ਕੇ ਆਵੇ। ਉਸ ਦਾ ਸਨਮਾਨ ਤਾਂ ਯੂਨੀਵਰਸਿਟੀ ਵਿੱਚ ਕੱਲ੍ਹ ਕੀਤਾ ਜਾਣਾ ਹੈ। ਮੈਂ ਲਿਖ ਦਿੱਤਾ ਸੀ ਬਈ ਪਹਿਲਾਂ ਪਿੰਡ ਹੀ ਆ ਜਾਵੇ। ਅੰਮੀ ਸਾਗ ਕੱਟਣ ਵਿੱਚ ਰੁੱਝ ਗਏ ਨੇ। ਆਪਾ ਗੁਟਕੇ ਵਿੱਚ ਧਿਆਨ ਗੱਡ ਦਿੰਦੇ ਨੇ। ਆਪਾ ਦੀ ਆਦਤ ਜਿਹੀ ਬਣ ਗਈ ਹੈ, ਗੁਟਕੇ ਵਿੱਚ ਧਿਆਨ ਵੀ ਗੱਡੀ ਰੱਖਦੇ ਨੇ, ਨਾਲ ਨਾਲ ਗੱਲਾਂ ਵੀ ਕਰੀ ਜਾਂਦੇ ਨੇ, ਜਿਵੇਂ ਧਿਆਨ ਗੱਡੀ ਰੱਖਣ ਲਈ ਗੁਟਕਾ ਕੇਵਲ ਇੱਕ ਸਹਾਰਾ ਹੋਵੇ। ਬੱਚੇ ਨਿਰਮੋਹੇ ਕਿਉਂ ਹੋ ਗਏ ਨੇ? ਕੀ ਬੱਚੇ ਇੰਨੇ ਨਿਰਮੋਹੇ ਕਿਉਂ ਹੋ ਗਏ ਨੇ? ਕਿੰਨੇ ਕਿੰਨੇ ਚਿਰ ਤੱਕ ਕੋਈ ਮਿਲਣ ਨਹੀਂ ਆਉਂਦਾ। ਉਹ ਆਪਣੇ ਆਪਣੇ ਕੰਮਾਂ 'ਚ ਫਸੇ ਹੋਏ ਨੇ। ਪਰਿਵਾਰਕ ਖਲਜਗਣ ਵਿੱਚੋਂ ਨਿਕਲਣਾ ਸੌਖਾ ਥੋੜ੍ਹਾ ਹੁੰਦਾ। ਇੰਨਾ ਵੀ ਕੀ ਬਈ ਮਾਂ ਨੂੰ ਮਿਲਣ ਲਈ ਚਿੱਤ ਵੀ ਨਾ ਕਰੇ। ਚਿੱਤ ਕਰਨ ਉੱਤੇ ਹੀ ਮਿਲਣ ਥੋੜ੍ਹਾ ਆਇਆ ਜਾ ਸਕਦਾ। ਪਲ ਭਰ ਲਈ ਖਾਮੋਸ਼ੀ ਛਾ ਜਾਂਦੀ ਹੈ। ਇਹ ਜੀ, ਤੁਹਾਨੂੰ ਨਹੀਂ ਲੱਗਦਾ ਕਿ ਤਿੰਨ ਮੁੰਡੇ ਤਿੰਨ ਕੁੜੀਆਂ ਦੇ ਮਾਂ-ਬਾਪ ਹੋ ਕੇ ਵੀ ਆਪਾਂ ਜਿਵੇਂ ਇਕੱਲੇ ਰਹਿ ਗਏ ਹਾਂ? ਸੁੱਖ ਬੋਲਿਆ ਕਰ ਮੂੰਹੋਂ, ਜਿੱਥੇ ਵੀ ਰਹਿਣ ਹੱਸਦੇ ਵਸਦੇ ਰਹਿਣ। ਚੁੱਪ ਛਾ ਗਈ ਹੈ। ਅੰਮੀ ਸਾਗ ਕੱਟਣ ਲੱਗ ਪਏ ਨੇ। ਆਪਾ ਦੇ ਹੱਥ ਵਿੱਚ ਉਹੀ ਗੁਟਕਾ ਹੈ। ਚੁੱਪ ਕਾਫੀ ਲੰਬੀ ਹੋ ਗਈ ਹੈ।
ਦੇਵ ਅੱਜ ਜ਼ਰੂਰ ਆਊਗਾ ਜੀਤ ਦੇ ਬਾਪੂ। ਇੰਨੇ ਯਕੀਨ ਨਾਲ ਕਿਵੇਂ ਕਹਿ ਸਕਦੀ ਐ? ਉਹਦੀ ਕਿਹੜੀ ਚਿੱਠੀ ਆਈ ਆ? ਨਾ ਆਈ ਹੋਵੇ ਚਿੱਠੀ, ਬਸ ਮੈਨੂੰ ਪਤਾ ਉਹ ਜ਼ਰੂਰ ਆਊਗਾ। ਤੈਨੂੰ ਕਿਵੇਂ ਪਤਾ? ਆ ਮੋਰ ਜੋ ਬੋਲ ਰਿਹਾ ਹੈ, ਚੰਗਾ ਸ਼ਗਨ ਹੈ। ਕਿੱਥੇ ਬੋਲ ਰਿਹਾ ਮੋਰ? ਆਪਣੇ ਤਿੰਨ ਚਾਰ ਪਿੰਡਾਂ ਵਿੱਚ ਮੋਰ ਬਚੇ ਹੀ ਕਿੱਥੇ ਨੇ ਹੁਣ। ਫੇਰ ਦੂਰ ਬੋਲ ਰਿਹਾ ਹੋਊ। ਆਹ ਸੁਣ ਤਾਂ ਸਹੀ। ਰਸੋਈ ਵਿੱਚ ਬੈਠੀ ਨੂੰ ਮੇਰੀ ਹਾਕ ਤਾਂ ਤੈਨੂੰ ਸੁਣਦੀ ਨਹੀਂ ਬੋਲਗੇ, ਤੇ ਦੂਰ ਬੋਲਦਾ ਮੋਰ ਸੁਣਾਈ ਦੇ ਰਿਹਾ। ਬੋਲ ਜਿਹਾ ਤਾਂ ਰਿਹਾ ਜਿਵੇਂ। ਬੋਲਗੇ, ਤੇਰੇ ਕੰਨ ਬੋਲਦੇ ਨੇ। ਅੰਮੀ ਕੁਝ ਦੇਰ ਕੰਨ ਲਾ ਕੇ ਆਵਾਜ਼ ਫੜਨ ਦੀ ਕੋਸ਼ਿਸ਼ ਕਰਦੇ ਨੇ, ਫੇਰ ਹੌਲੀ ਜਿਹੀ ਕਹਿੰਦੇ ਨੇ, ਜਿਵੇਂ ਆਪਣੇ ਆਪ ਨੂੰ ਕਹਿ ਰਹੇ ਹੋਣ, ਮੋਰ ਜਿਵੇਂ ਬੋਲ ਵੀ ਰਿਹਾ ਹੁੰਦਾ ਤੇ ਨਹੀਂ ਵੀ ਬੋਲ ਰਿਹਾ ਹੁੰਦਾ। ਆਪਾ ਇੱਕ ਟੱਕ ਅੰਮੀ ਵੱਲ ਵੇਖ ਰਹੇ ਨੇ। ਤੈਂ ਅੱਜ ਸ਼ਾਲ ਨਹੀਂ ਲਿਆ ਉੱਤੇ? ਧੋਤਾ ਸੀ, ਸੁੱਕਿਆ ਨਹੀਂ ਅਜੇ। ਦੂਜਾ ਕੱਢ ਲੈਂਦੀ, ਜੇ ਠੰਡ ਲੱਗ ਗਈ ਫੇਰ। ਬੜਾ ਧਿਆਨ ਹੈ ਮੇਰਾ। ਅੰਮੀ ਅੱਖਾਂ ਵਿੱਚ ਮੋਹ ਭਰ ਕੇ ਵੇਖਦੇ ਨੇ। ਤੂੰ ਵੀ ਤਾਂ ਉਵੇਂ ਬੈਠਾ ਐ, ਕੰਬਲ ਕਿਉਂ ਨਹੀਂ ਲਿਆ ਦੁਆਲੇ? ਲੱਭਿਆ ਹੀ ਨਹੀਂ, ਪਤਾ ਨਹੀਂ ਕਿੱਥੇ ਰੱਖ ਦਿੰਨੀ ਆ ਤੂੰ। ਆਹ ਅਲਮਾਰੀ 'ਚ ਸਾਹਮਣੇ ਹੀ ਤਾਂ ਪਿਆ ਏ। ਮੈਨੂੰ ਤਾਂ ਦਿਸਿਆ ਨਹੀਂ। ਤੈਨੂੰ ਕੋਈ ਚੀਜ਼ ਲੱਭੀ ਵੀ ਐ ਕਦੇ? ਜਦ ਤੱਕ ਚੱਕ ਕੇ ਹੱਥਾਂ 'ਚ ਨਾ ਫੜਾ ਦੇਵਾਂ। ਸੱਚੀ ਜਵਾਕਾਂ ਨਾਲੋਂ ਵੀ ਟੱਪ ਗਿਆ ਹੁਣ ਤਾਂ। ਅੰਮੀ ਉੱਠਦੇ ਨੇ, ਅਲਮਾਰੀ ਵਿੱਚੋਂ ਕੰਬਲ ਕੱਢ ਕੇ ਆਪਾ ਦੇ ਚਾਰੇ ਪਾਸੇ ਲਪੇਟ ਦਿੰਦੇ ਨੇ। ਪਰਤਣ ਲੱਗੇ ਅਚਾਨਕ ਰੁਕ ਜਾਂਦੇ ਨੇ। ਤੈਂ ਦਵਾਈ ਲੈ ਲਈ ਸੀ ਭਲਾ? ਓਹੋ, ਮੈਂ ਤਾਂ ਭੁੱਲ ਹੀ ਗਿਆ। ਕਿਹਾ ਸੀ ਨਾ, ਬੱਚਿਆਂ ਤੋਂ ਵੀ ਉੱਤੇ ਹੋ ਗਿਆ। ਅੰਮੀ ਦਵਾਈ ਦੀ ਗੋਲੀ ਆਪਾ ਨੂੰ ਦਿੰਦੇ ਨੇ, ਪਾਣੀ ਦਾ ਗਲਾਸ ਵਾਪਸ ਰੱਖਦੇ ਨੇ, ਕੰਬਲ ਆਪਾ ਦੇ ਮੋਢਿਆਂ ਉੱਤੇ ਠੀਕ ਕਰਦੇ ਨੇ, ਆਪਣੀ ਥਾਂ ਉੱਤੇ ਆ ਬੈਠਦੇ ਨੇ। ਦੇਖੀਂ ਤਾਂ ਨੌ ਵੱਜ ਗਏ। ਨੌ? ਆਪਾ ਹੱਸ ਪੈਂਦੇ ਨੇ। ਅਜੇ ਅੱਠ ਵੀ ਨਹੀਂ ਹੋਏ, ਬੈਠੀ ਰਹਿ ਘੰਟਾ ਭਰ ਚੁੱਪ ਕਰਕੇ। ਮੈਂ ਕਿਹਾ ਥੋੜ੍ਹਾ ਜਿਹਾ ਚਾਰਾ ਹੀ ਲੈ ਆਇਆ ਕਰ ਖੇਤਾਂ ਚੋਂ। ਕਿਉਂ, ਤੈਂ ਖਾਣਾ ਹੁੰਦਾ? ਪੁੱਠਾ ਹੀ ਬੋਲਦਾ, ਪਤਾ ਨਹੀਂ ਕੀ ਹੋਇਆ ਅੱਜ। ਕੀ ਹੋਇਆ? ਕਿਸੇ ਦੀ ਵੱਛੀ ਆ ਵੜੀ ਵਿਹੜੇ ਦੇ ਵਿੱਚ, ਖੁਰਲੀ ਨੂੰ ਸੁੰਘਦੀ ਸੁੰਘਦੀ ਇੱਕ ਸਿਰੇ ਤੋਂ ਦੂਜੇ ਸਿਰੇ ਪਹੁੰਚ ਗਈ। ਵਿਹੜਾ ਜਿਵੇਂ ਜਿਉਂਦਾ ਜਿਉਂਦਾ ਜਿਹਾ ਲੱਗਣ ਲੱਗ ਪਿਆ। ਚੰਗਾ ਚੰਗਾ ਲੱਗਿਆ। ਮੈਂ ਤੇਜ਼ੀ ਨਾਲ ਰਸੋਈ ਵਿੱਚ ਨੂੰ ਗਈ ਬਈ ਰੋਟੀ ਚੱਕ ਲਿਆਵਾਂ। ਸੋਚਿਆ ਰੋਟੀ ਪਾ ਦੂੰਗੀ ਤਾਂ ਵੱਛੀ ਕੁਝ ਚਿਰ ਰੁਕੀ ਰਹੂਗੀ, ਪਰ ਮੇਰੇ ਰਸੋਈ ਤੋਂ ਮੁੜਨ ਤੱਕ ਉਹ ਪੂਛ ਚੁੱਕ ਕੇ ਬਾਹਰ ਭੱਜ ਗਈ।
ਰੋਜ਼-ਰੋਜ਼ ਥੋੜ੍ਹਾ ਹੀ ਆਊਗਾ ਡੰਗਰ। ਸ਼ਾਇਦ ਆ ਹੀ ਜਾਏ ਕਦੇ। ਕਿਉਂ ਇਹਨਾਂ ਗੱਲਾਂ ਨਾਲ ਮਨ ਨੂੰ ਜੋੜਦੀ ਆਂ ਦੇਵ ਦੀ ਮਾਂ? ਕਿਸੇ ਕੋਲੋਂ ਕੀ ਆਸ ਰੱਖਦੀ ਐਂ? ਆਪਣੀਆਂ ਧੀਆਂ ਵੱਲ ਹੀ ਦੇਖ ਲਾ, ਆਉਂਦੀਆਂ ਨੇ ਤਾਂ ਕੋਈ ਇੱਕ ਰਾਤ ਤੋਂ ਵੱਧ ਨਹੀਂ ਰੁਕਦੀ। ਖਾਲੀ ਕਮਰੇ ਉਹਨਾਂ ਨੂੰ ਖਾਣ ਨੂੰ ਪੈਂਦੇ ਨੇ, ਕਹਿੰਦੀਆਂ ਬੋਰ ਹੋ ਜਾਂਦੀਆਂ। ਤੇ ਅਸੀਂ ਅਸੀਂ ਜੀਤ ਦੇ ਬਾਪੂ ਜਿਹੜੇ ਸਦਾ ਹੀ ਇੱਥੇ ਰਹਿੰਦੇ ਆ ਇਕੱਲੇ। ਆਪਣਾ ਕੀ ਆ ਦੇਵ ਦੀ ਮਾਂ, ਆਪਣਾ ਕੀ ਐ? ਬੜਾ ਡੂੰਘਿਓਂ ਇੱਕ ਠੰਡਾ ਸਾਹ ਨਿਕਲਦਾ ਹੈ। ਉਸ ਗਹਿਰਾਈ ਵਿੱਚ ਦੋਵੇਂ ਡੁੱਬ ਜੇ ਜਾਂਦੇ ਨੇ। ਦੋਵੇਂ ਚੁੱਪ ਨੇ। ਕੀ ਸੱਚਮੁੱਚ ਚੁੱਪ ਨੇ? ਆਪਣੇ ਆਪਣੇ ਅੰਦਰ ਦੇ ਸ਼ੋਰ ਨੂੰ ਤਾਂ ਸੁਣ ਹੀ ਰਹੇ ਹੋਣੇ ਨੇ ਦੋਵੇਂ। ਦੇਵ ਦੀ ਮਾਂ, ਅੱਜ ਤਾਂ ਫੇਰ ਡਰਾਇੰਗ ਰੂਮ ਖੋਲ੍ਹਿਆ ਸੀ। ਹਾਂ, ਕਿਉਂ ਖੋਲ੍ਹਿਆ ਸੀ? ਮਨ ਜਿਵੇਂ ਟਿਕ ਜਿਹਾ ਨਹੀਂ ਸੀ ਰਿਹਾ। ਤੈਨੂੰ ਕਿੰਨੀ ਵਾਰ ਕਿਹਾ ਕਿ ਉਹ ਬੈਠਕ ਨਾ ਖੋਲ੍ਹਿਆ ਕਰ। ਰੋਕ ਰੋਕ ਕੇ ਤਾਂ ਰੱਖਦੀ ਆਂ ਆਪਣੇ ਆਪ ਨੂੰ, ਪਰ ਮਨ ਜਦੋਂ ਬੇਕਾਬੂ ਹੋ ਉੱਠਦਾ ਤਾਂ ਆਪਣੇ ਆਪ ਨੂੰ ਰੋਕ ਨਹੀਂ ਹੁੰਦਾ। ਤੈਂ ਵੀ ਤਾਂ ਸਾਰਿਆਂ ਦੀਆਂ ਫੋਟੋਆਂ ਉਸੇ ਕਮਰੇ 'ਚ ਲਾ ਰੱਖੀਆਂ ਨੇ। ਉਸ ਕਮਰੇ ਵਿੱਚ ਜਾਂਦੀ ਹਾਂ ਤਾਂ ਐਂ ਲੱਗਦਾ ਜਿਵੇਂ ਬੱਚੇ ਤਸਵੀਰਾਂ 'ਚੋਂ ਨਿਕਲ ਕੇ ਗਲ ਵਿੱਚ ਬਾਹਾਂ ਪਾਉਣ ਲੱਗ ਪਏ ਹੋਣ। ਤੂੰ ਉਹ ਬੈਠਕ ਨਾ ਖੋਲ੍ਹਿਆ ਕਰ ਦੇਵ ਦੀ ਮਾਂ। ਇੱਕ ਵਾਰ ਖੋਲ੍ਹ ਲੈਂਦੀ ਹਾਂ ਤਾਂ ਪਿੱਛੋਂ ਕਿੰਨੇ ਹੀ ਦਿਨਾਂ ਤੱਕ ਉਖੜੀ ਉਖੜੀ ਫਿਰਦੀ ਰਹਿੰਦੀ ਐ, ਬਹਾਨੇ ਲੱਭ ਲੱਭ ਰੋਂਦੀ ਰਹਿੰਦੀ ਐ। ਮਨ ਨੂੰ ਪਹਿਲਾਂ ਹੀ ਸਾਂਭ ਕੇ ਰੱਖਿਆ ਕਰ। ਅੰਮੀ ਬੋਲਦੇ ਨਹੀਂ, ਨੀਵੀਂ ਪਾ ਲੈਂਦੇ ਨੇ, ਸਾਗ ਚੀਰਨ ਲੱਗ ਪੈਂਦੇ ਨੇ। ਹੰਝੂ ਪੂੰਝ ਲੈ ਦੇਵ ਦੀ ਮਾਂ, ਮੇਰੇ ਕੋਲੋਂ ਲੁਕਾ ਲੁਕਾ ਕੇ ਏਕਣ ਕਿਉਂ ਰੋ ਰਹੀ ਐ? ਅੰਮੀ ਸੱਚਮੁੱਚ ਚੁੰਨੀ ਨਾਲ ਅੱਖਾਂ ਪੂੰਝ ਲੈਂਦੇ ਨੇ। ਨੌ ਤਾਂ ਵੱਜ ਗਏ ਦੇਵ ਦੀ ਮਾਂ, ਉਹ ਤਾਂ ਆਏ ਨਹੀਂ। ਸ਼ਾਇਦ ਨਾ ਹੀ ਆਉਣ। ਹਾਂ, ਸ਼ਾਇਦ। ਇਹ ਜੀ, ਹੂੰ, ਪੱਪੂ ਤਾਂ ਹੁਣ ਤੱਕ ਤੁਰਨਾ ਵੀ ਸਿੱਖ ਗਿਆ ਹੋਊ। ਤੁਰਨਾ? ਪਿਛਲੇ ਸਾਲ ਹੀ ਕਿਵੇਂ ਭੱਜਿਆ ਫਿਰਦਾ ਸੀ। ਲੈ ਹੈ, ਲੈ ਹਾਂ, ਅੱਗ ਲੱਗਣਾ ਚੇਤਾ। ਉਹ ਸ਼ਰਾਰਤੀ ਕਿੰਨਾ ਸੀ। ਹਾਂ, ਮੇਰੇ ਨਾਲ ਕਿਵੇਂ ਘੁਲ ਮਿਲ ਗਿਆ ਸੀ। ਤੇਰੇ ਨਾਲੋਂ ਵੱਧ ਮੇਰੇ ਨਾਲ ਰਚਿਆ ਸੀ ਜੀਤ ਦੇ ਬਾਪੂ। ਨਹੀਂ, ਮੇਰੇ ਨਾਲ। ਮੈਂ ਕਹਿੰਨੀ ਆ ਮੇਰੇ ਨਾਲ। ਮੇਰੇ ਨਾਲ ਬੋਲੀਏ। ਪਤਾ ਹੈ ਕਿਵੇਂ ਪਟਾਕ ਦੇ ਕੇ ਮਾਂ ਦੀ ਗਾਲ ਕੱਢ ਦਿੰਦਾ ਸੀ।
ਮੈਨੂੰ ਵੀ ਤਾਂ ਕਿੰਨੀਆਂ ਗਾਲਾਂ ਦਿੰਦਾ ਸੀ, ਲਾਂਬੜ, ਤੰਦਲੀ। ਮੇਰੀ ਦਾੜ੍ਹੀ ਫੜ ਕੇ ਛੱਡਦਾ ਹੀ ਨਹੀਂ ਸੀ। ਮੇਰੀ ਬਾਲੀਓ ਖਿੱਚ ਕੇ ਲੈ ਗਿਆ ਸੀ। ਮੇਰੇ ਢਿੱਡ ਉੱਤੇ ਬਹਿ ਕੇ ਰੋਜ਼ ਬਾਤਾਂ ਸੁਣਿਆ ਕਰਦਾ ਸੀ। ਸਾਰੀ ਸਾਰੀ ਰਾਤ ਤਾਂ ਮੇਰੇ ਨਾਲ ਚਿੰਬੜਿਆ ਪਿਆ ਰਹਿੰਦਾ ਸੀ। ਮਨੋਂ ਤਾਂ ਮੇਰੇ ਨਾਲ ਪਿਆਰ ਕਰਦਾ ਸੀ। ਨਹੀਂ, ਮੇਰੇ ਨਾਲ ਕਰਦਾ ਸੀ। ਮੈਂ ਕਹਿੰਦੀ ਆ ਨਾ ਮੇਰੇ ਨਾਲ। ਨਹੀਂ, ਮੇਰੇ ਨਾਲ ਬੋਲੀਏ। ਮੇਰੇ ਨਾਲ, ਮੇਰੇ ਨਾਲ। ਉਈ ਓਹੋ। ਅੰਮੀ ਦੀ ਉਂਗਲ ਨੂੰ ਚੀਰਾ ਆ ਜਾਂਦਾ ਹੈ। ਸਾਗ ਇੱਕ ਪਾਸੇ ਰੱਖ ਉਂਗਲ ਮੂੰਹ ਵਿੱਚ ਪਾ ਲੈਂਦੇ ਨੇ। ਬੇਚਾਰਾ ਜਿਹਾ ਮੂੰਹ ਬਣਾ ਲੈਂਦੇ ਨੇ। ਪੱਪੂ ਨੂੰ ਮੇਰੇ ਨਾਲ ਹੀ ਜ਼ਿਆਦਾ ਪਿਆਰ ਸੀ ਨਾ ਜੀਤ ਦੇ ਬਾਪੂ? ਅੱਛਾ, ਚੱਲ ਤੇਰੇ ਨਾਲ ਹੀ ਸੀ। ਦੋਵੇਂ ਚੁੱਪ ਹੋ ਗਏ ਨੇ। ਆਪਾ ਸਾਹਮਣੇ ਕੰਧ ਵੱਲ ਵੇਖਣ ਲੱਗ ਪਏ ਨੇ। ਸੋਚਦੇ ਰਹਿੰਦੇ ਨੇ ਜਿਵੇਂ ਕੁਝ ਯਾਦ ਕਰਨ ਦੀ ਕੋਸ਼ਿਸ਼ ਵਿੱਚ ਹੋਣ। ਬੋਲੀਏ, ਸੁਣ। ਕੀ ਤੂੰ ਭੁੱਲਦੀ ਐ? ਕੀ? ਪੱਪੂ ਨੂੰ ਜ਼ਿਆਦਾ ਪਿਆਰ ਮੇਰੇ ਨਾਲੇ ਸੀ। ਕਿੰਨੇ ਵੱਜ ਗਏ ਜੀਤੇ ਦੇ ਬਾਪੂ? ਦਸ ਹੋਣ ਨੂੰ ਨੇ। ਆਉਣਗੇ ਵੀ? ਕੋਈ ਉੱਤਰ ਨਹੀਂ। ਮੈਂ ਤੇਰੇ ਪਲੰਘ ਉੱਤੇ ਆ ਜਾਂ, ਤੇਰਾ ਸਿਰ ਘੁੱਟੂੰਗੀ। ਆ ਜਾ ਚੱਲ, ਮੈਨੂੰ ਵੀ ਸਿਰ ਭਾਰੀ ਭਾਰੀ ਜਿਹਾ ਲੱਗਣ ਲੱਗ ਪਿਆ। ਸੌਂ ਗਏ? ਨਹੀਂ ਤਾਂ। ਕਿਉਂ? ਮੈਂ ਕਿਹਾ ਥੋੜ੍ਹੇ ਦਿਨਾਂ ਲਈ ਕਿਸੇ ਮੁੰਡੇ ਕੋਲੇ ਨਾ ਜਾ ਆਈਏ। ਕਿਹਦੇ ਕੋਲ ਜਾਵਾਂਗੇ? ਛੋਟਾ ਕੈਨੇਡਾ ਬੈਠਾ ਹੈ, ਵੱਡਾ ਦੇਵ ਊਂ ਹੀ ਬਹੁਤ ਦੂਰ ਆ, ਤੇ ਆਪਣੇ ਲਾਡਲੇ ਪੁੱਤ ਜੀਤ ਕੋਲ ਤਾਂ ਰਹਿ ਕੇ ਤੂੰ ਦੇਖ ਹੀ ਚੁੱਕੀ ਐਂ। ਮੇਰੇ ਜ਼ਖਮਾਂ ਉੱਤੇ ਨੂਣ ਛਿੜਕ ਕੇ ਤੈਨੂੰ ਸੁੱਖ ਮਿਲਦਾ ਹੈ? ਨਹੀਂ, ਤੈਨੂੰ ਕੁਝ ਜ਼ਿਆਦਾ ਹੀ ਹੇਜ ਜਾਗਿਆ ਸੀ ਉਹਦਾ। ਹਫ਼ਤਾ ਵੀ ਨਹੀਂ ਸੀ ਟਿਕ ਸਕੀ ਉੱਥੇ। ਉਹ ਤਾਂ ਉਸ ਚੜੇਲ ਦਾ ਸੁਭਾਅ। ਆ ਕੇ ਤਾਂ ਆਪਣੇ ਲਾਡਲੇ ਨੂੰ ਕੋਸਦੀ ਰਹੀ ਸੀ ਮਹੀਨਾ ਭਰ। ਮੁੰਡੇ ਉੱਤੇ ਕਾਹਦਾ ਗੁੱਸਾ, ਜਦੋਂ ਉਸੇ ਨੇ ਸਿੱਧਰੇ ਨੂੰ ਮੁੱਠੀ ਵਿੱਚ। ਸੱਚੀਂ ਮੁੰਡੇ ਉੱਤੇ ਕੋਈ ਗੁੱਸਾ ਨਹੀਂ ਸੀ ਤੈਨੂੰ? ਸੱਚ ਸੱਚੀਂ ਬੋਲ ਗਈ? ਹਾਂ, ਸੱਚੀਂ। ਤਾਂ ਫੇਰ ਮੇਰਾ ਸਿਰ ਘੁੱਟਦੇ ਤੇਰੇ ਹੱਥ ਇੱਕਦਮ ਇੰਨੇ ਤੇਜ਼ ਕਿਉਂ ਹੋ ਗਏ ਨੇ? ਅੰਮੀ ਦੇ ਹੱਥ ਪਲ ਭਰ ਲਈ ਠਿਠਕ ਕੇ ਰੁਕ ਜਾਂਦੇ ਨੇ, ਫੇਰ ਹੌਲੀ ਹੌਲੀ ਚੱਲਣ ਲੱਗ ਪੈਂਦੇ ਨੇ। ਬਸ ਕਰ ਹੁਣ, ਥੱਕ ਜੇਂਗੀ। ਕਿੰਨੇ ਵੱਜ ਗਏ ਨੇ ਭਲਾ? ਸਾਢੇ ਦਸ। ਹੁਣ ਤਾਂ ਨਹੀਂ ਆਉਂਦੇ। ਹੁਣ ਕੀ ਆਉਣਗੇ, ਤੂੰ ਸੌਂ ਜਾ।
ਨੀਂਦ ਕਿੱਥੇ ਆਉਂਦੀ ਐ? ਆਪਾ ਅਚਾਨਕ ਚੌਂਕ ਉੱਠਦੇ ਨੇ, ਉੱਠ ਕੇ ਬੈਠ ਜਾਂਦੇ ਨੇ, ਕੁਝ ਸੁਣਨ ਦੀ ਕੋਸ਼ਿਸ਼ ਕਰਦੇ ਨੇ। ਕੀ ਗੱਲ ਐ ਜੀਤ ਦੇ ਬਾਪੂ? ਤੈਨੂੰ ਕੁਝ ਸੁਣਾਈ ਦਿੱਤਾ? ਕੀ? ਕਾਰ ਜਿਵੇਂ ਪੁਲ ਉੱਤੋਂ ਆਪਣੇ ਪਿੰਡ ਵੱਲ ਨੂੰ ਮੁੜੀ ਐ। ਆਵਾਜ਼ ਸੁਣ ਰਹੀ ਐ? ਨਹੀਂ ਤਾਂ। ਸੁਣ ਤਾਂ ਸਹੀ, ਆਵਾਜ਼ ਤਾਂ ਜਮਾਂ ਹੀ ਸਾਫ਼ ਆ, ਗੁਰਦੁਆਰੇ ਵੱਲੋਂ ਆ ਰਹੀ ਆ। ਹਾਂ, ਕੁਛ ਕੁਛ ਤਾਂ। ਕੁਛ ਕੁਛ ਕਿਉਂ, ਸਾਫ਼ ਤਾਂ ਸੁਣ ਰਹੀ ਐ। ਸੁਣ, ਕਾਰ ਜਿਵੇਂ ਗੁਰਦੁਆਰੇ ਦਾ ਮੋੜ ਮੁੜੀ ਆ। ਆ ਸੁਣ ਤਾਂ ਸਹੀ। ਹਾਂ, ਹੁਣ ਤਾਂ ਇੱਕਦਮ ਸਾਫ਼ ਹੈ। ਉੱਠੀਂ ਕੇਰਾਂ, ਮੇਰੀ ਖੁੰਡੀ ਫੜਾਈਂ ਛੇਤੀ। ਕਾਰ ਤਾਂ ਬਾਹਰਲੇ ਵਾਲੇ ਗੇਟ ਉੱਤੇ ਆ ਖੜ੍ਹੀ ਹੋਈ ਆ। ਤੈਨੂੰ ਕਿਹਾ ਸੀ ਨਾ, ਦੇਵ ਮੇਰਾ ਪੁੱਤ ਜ਼ਰੂਰ ਆਏਗਾ। ਮੇਰੀ ਖੁੰਡੀ ਤਾਂ ਦੇ। ਕਾਹਲਾ ਕਿਉਂ ਪੈਨਾ? ਪਹਿਲਾਂ ਹੀ ਦਿਲ ਦਾ ਮਰੀਜ਼ ਐ। ਠਹਿਰ, ਮੈਂ ਸਹਾਰਾ ਦਿੰਨੀ ਆ। ਹਾਂ, ਹੌਲੀ, ਸੰਭਲ ਕੇ। ਵਿਹੜਾ ਬਹੁਤ ਲੰਮਾ ਹੈ, ਮੇਰੇ ਕੋਲੇ ਇੰਨਾ ਤੇਜ਼ ਤੁਰਿਆ ਨਹੀਂ ਜਾਂਦਾ। ਤੂੰ ਕੱਲੀਓ ਚਲੀ ਜਾ। ਇੰਨਾ ਚਿਰ ਕਿਵੇਂ ਖੜਨਗੇ? ਦੇਖੀਂ ਡਿੱਗ ਨਾ ਪਈਂ। ਹੌਲੀ, ਮੈਂ ਬਾਹਰ ਵਾਲੀ ਬੱਤੀ ਜਗਾਉਣਾ। ਸੰਭਲ ਕੇ ਵੇਖੀਂ, ਕਿਤੇ ਕੀਲੇ ਨਾਲ ਨਾ ਅੜਕ ਜੀਂ। ਕੁਝ ਚਿਰ ਉਡੀਕਣ ਪਿੱਛੋਂ ਆਪਾ ਦੀ ਆਵਾਜ਼ ਇੱਕਦਮ ਉੱਚੀ ਹੋ ਜਾਂਦੀ ਹੈ। ਆ ਜਾਓ ਹੁਣ, ਡਰਾਈਵਰ ਨੂੰ ਕਹੋ ਸਮਾਨ ਅੰਦਰ ਤੱਕ ਚੁੱਕ ਲਿਆਵੇ। ਪੱਪੂ ਜੇ ਸੌਂ ਗਿਆ ਤਾਂ ਜਗਾਇਓ ਨਾ, ਮੋਢੇ ਲਾ ਕੇ ਲਿਆਇਓ। ਕਾਰ ਚੱਲਣ ਦੀ ਆਵਾਜ਼ ਨਾਲ ਆਪਾ ਪਲ ਭਰ ਲਈ ਰੁਕ ਜਾਂਦੇ ਨੇ, ਫਿਰ ਉੱਚੀ ਆਵਾਜ਼ ਵਿੱਚ ਬੋਲਣ ਲੱਗਦੇ ਨੇ, ਆ ਵੀ ਜਾਓ ਹੁਣ, ਬਾਹਰ ਖੜ੍ਹੇ ਖੜ੍ਹੇ ਹੀ ਕਰ ਰਹੇ ਹੋ। ਬਾਹਰ ਖੜ੍ਹੇ ਖੜ੍ਹੇ ਕੀ ਕਰ ਰਹੇ ਹੋ? ਕਾਰ ਵਾਲੇ ਨੂੰ ਕਹਿਣਾ ਸਮਾਨ ਨਾਲ ਮਿਲ ਕੇ। ਅਚਾਨਕ ਆਪਾ ਚੁੱਪ ਕਰ ਜਾਂਦੇ ਨੇ। ਅੰਮੀ ਇਕੱਲੇ ਹੀ ਤੁਰੇ ਆ ਰਹੇ ਨੇ, ਬੇਜਾਨ ਜਿਹੀ ਚਾਲ ਤੁਰਦੇ ਹੋਏ। ਕੀ ਗੱਲ, ਤੂੰ ਇਕੱਲੀ ਹੋਈ? ਕਿਹਨੂੰ ਲਿਆਉਂਦੀ? ਕੋਈ ਆਉਂਦਾ ਤਾਂ ਹੀ ਨਾ। ਤਾਂ ਫਿਰ ਉਹ ਕਾਰ? ਉਹ ਤਾਂ ਗੁਆਂਢੀਆਂ ਦਾ ਜਮਾਈ ਸ਼ਹਿਰ ਕੁਝ ਜ਼ਿਆਦਾ ਹੀ ਸ਼ਰਾਬੀ ਹੋ ਗਿਆ ਸੀ। ਕਾਰ ਵਾਲਾ ਵਾਕਫ ਸੀ, ਛੱਡਣ ਆ ਗਿਆ। ਆਪਾ ਪਲ ਭਰ ਲਈ ਅੰਮੀ ਵੱਲ ਵੇਖਦੇ ਨੇ, ਫੇਰ ਅਚਾਨਕ ਭਾਵੁਕ ਹੋ ਉੱਠਦੇ ਨੇ, ਬੜੀ ਤੇਜ਼ੀ ਨਾਲ ਬੋਲਣ ਲੱਗ ਪੈਂਦੇ ਨੇ। ਤਾਂ ਕੀ ਹੋਇਆ ਫਿਰ, ਦੇਵ ਨਹੀਂ ਆਇਆ ਤਾਂ ਕੰਮ ਵੀ ਤਾਂ ਨਿਕਲ ਸਕਦਾ ਕੋਈ, ਜ਼ਰੂਰ ਕੋਈ ਕੰਮ ਹੀ ਨਿਕਲ ਆਇਆ ਹੋਣਾ। ਤੂੰ ਫਿਕਰ ਕਿਉਂ ਕਰਦੀ ਐ? ਬਹੁਤ ਪਿਆਰ ਆ ਦੇਵ ਨੂੰ ਤੇਰੇ ਨਾਲ, ਪੱਪੂ ਨੂੰ ਵੀ। ਪੱਪੂ ਤੈਨੂੰ ਹੀ ਜ਼ਿਆਦਾ ਪਿਆਰ ਕਰਦਾ ਹੈ, ਸੱਚੀ ਮੇਰੇ ਨਾਲੋਂ ਜ਼ਿਆਦਾ ਤੈਨੂੰ ਹੀ ਕਰਦਾ ਹੈ। ਹਾਂ, ਤੈਨੂੰ ਹੀ ਕਰਦਾ ਜ਼ਿਆਦਾ ਪਿਆਰ। ਦੇਵ ਦੇ ਬਾਪੂ। ਆਪਾ ਅਚਾਨਕ ਚੁੱਪ ਕਰ ਜਾਂਦੇ ਨੇ, ਜਿਵੇਂ ਗੁਬਾਰੇ ਵਿੱਚੋਂ ਇੱਕਦਮ ਹਵਾ ਨਿਕਲ ਗਈ ਹੋਵੇ।
ਤੂੰ ਦਿਲ ਦਾ ਮਰੀਜ਼ ਐਂ ਦੇਵ ਦੇ ਬਾਪੂ। ਆਪਾ ਚੁੱਪ ਰਹਿੰਦੇ ਨੇ। ਅੰਮੀ ਦਾ ਸਹਾਰਾ ਲਈ ਪਲੰਘ ਤੱਕ ਆ ਜਾਂਦੇ ਨੇ। ਤੇਜ਼ੀ ਨਾਲ ਬੱਤੀ ਬੁਝਾ ਦਿੰਦੇ ਨੇ। ਬੁੱਲ੍ਹ ਦੰਦਾਂ ਵਿੱਚ ਦੱਬੇ ਜਾਂਦੇ ਨੇ। ਸੌਂ ਜਾ ਦੇਵ ਦੀ ਮਾਂ, ਸੌਂ ਜਾ। ਜ਼ਿਆਦਾ ਸੁਪਨੇ ਨਾ ਦੇਖਿਆ ਕਰ। ਖੰਡਰਾਂ ਵਿੱਚ ਕੌਣ ਆਉਂਦਾ ਦੇਵ ਦੀ ਮਾਂ? ਖੰਡਰਾਂ ਵਿੱਚ ਕੋਈ ਨਹੀਂ ਆਇਆ ਕਰਦਾ।